ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਰੰਗ ਬਰੰਗੀ ਹੈ ਮਾਇਆ, ਰੰਗ ਬਰੰਗੀ ਹੈ ਮਾਇਆ, ਕੋਈ ਗੋਰਾ ਕੋਈ ਕਾਲਾ, ਸੂਰਤਾਂ ਦਾ ਕਿਆ ਦੇਖਣਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਹਾਡ ਮਾਸ ਕਾ ਬਣਿਆ ਪੂਤਲਾ, ਹਾਡ ਮਾਸ ਕਾ ਬਣਿਆ ਪੂਤਲਾ, ਹੈ ਵਿੱਚ ਮੈਂ ਗੰਧ ਬਕਾਰਾ, ਸੂਰਤਾਂ ਦਾ ਕਿਆ ਦੇਖਣਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਰੂਪ ਰੰਗ ਜਾਨੋ ਕਾਗ ਬਨੇਰੇ ਦਾ, ਰੂਪ ਰੰਗ ਜਾਨੋ ਕਾਗ ਬਨੇਰੇ ਦਾ, ਉੱਡ ਜਾਊਗਾ ਇਹ ਚਮਕਾਰਾ। ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਸੋਹਣੀ ਸੂਰਤ ਮੋਹਣੀ ਮਾਇਆ, ਸੋਹਣੀ ਸੂਰਤ ਮੋਹਣੀ ਮਾਇਆ, ਫਸ ਜਾਏ ਜੀਵ ਵਿਚਾਰਾ। ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਦੀਵਾ ਦੇਖ ਉਡ ਆਇਆ ਪਤੰਗਾ, ਸਗਮ ਦਾ ਪਾ ਪਾ ਮ ਗ ਰੇ ਗ ਮ ਪਾ ਮ ਗ ਰੇ ਗ ਰੇ ਸਾ ਧ ਨੀ ਸਾ। ਦੀਵਾ ਦੇਖ ਉਡ ਆਇਆ ਪਤੰਗਾ, ਜਲ ਬਲ ਕੇ ਹੋ ਗਿਆ ਸਾਰਾ। ਇਸ਼ਕ ਮਜਾਜ਼ੀ ਮੈਂ ਆਸ਼ਿਕ ਮਰ ਗਏ, ਹੋਏ ਜਗ ਮੈਂ ਬਹੁਤ ਖੁਆਰਾ। ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ। ਈਸ਼ਰ ਦਾਸ ਜਿਨ੍ਹਾਂ ਨੂਰ ਓਡੀਠਾ, ਜਿਨ੍ਹਾਂ ਨੂਰ ਓਡੀਠਾ, ਈਸ਼ਰ ਦਾਸ ਜਿਨ੍ਹਾਂ ਨੂਰ ਓਡੀਠਾ, ਬੰਦੀ ਛੋੜ ਜਿਨ੍ਹਾਂ ਨੂਰ ਓਡੀਠਾ, ਆਏ ਬਹੁੜ ਨਾ ਫੇਰ ਸੰਸਾਰਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਹੈ ਪਿਆਰਾ, ਸੂਰਤਾਂ ਦਾ ਕਿਆ ਦੇਖਣਾ, ਸਾਨੂੰ ਨੂਰ ਖੁਦਾ ਦਾ ਪਿਆਰਾ। ਸਤ ਸਾਹਿਬ ਜੀ। ਮਾਇਆ ਕੀ ਏ ਝੂਠੀ ਖੇਲ ਹੈ, ਹਰੀ ਸੇ ਪ੍ਰੀਤ ਲਗਾਏ, ਹਰੀ ਸੇ ਪ੍ਰੀਤ ਲਗਾਏ। ਭਜਨ ਕਰ ਬਾਵਰੇ, ਤੇਰਾ ਜਨਮ ਬਿਰਥਾ ਚਲਿਆ ਜਾਏ, ਤੇਰਾ ਜਨਮ ਬਿਰਥਾ ਚਲਿਆ ਜਾਏ। ਕੋਈ।
ਦਿਨ ਕਾ ਤੂੰ ਹੈ ਮੁਸਾਫਰ, ਚੱਲਣਾ ਬਣੂ ਜ਼ਰੂਰ। ਚੱਲਣਾ ਚੱਲਣਾ ਬਣੂ, ਚੱਲਣਾ ਬਣੂ ਜ਼ਰੂਰ। ਕੋਈ ਦਿਨ ਕਾ ਤੂੰ ਹੈ ਮੁਸਾਫਰ, ਚੱਲਣਾ ਬਣੂ ਜ਼ਰੂਰ। ਊਠਤ ਬੈਠਤ ਸੋਵਤ ਜਾਗਤ, ਹਰੀ ਕੇ ਗੁਣ ਗਾਏ, ਹਰੀ ਕੇ ਗੁਣ ਗਾਏ। ਭਜਨ ਕਰ ਬਾਵਰੇ, ਤੇਰਾ ਜਨਮ ਬਿਰਥਾ ਚਲਿਆ ਜਾਏ, ਤੇਰਾ ਜਨਮ ਬਿਰਥਾ ਚਲਿਆ ਜਾਏ। ਭਜਨ ਕਰ ਬਾਵਰੇ, ਤੇਰਾ ਜਨਮ ਬਿਰਥਾ ਚਲਿਆ ਜਾਏ, ਤੇਰਾ ਜਨਮ ਬਿਰਥਾ ਚਲਿਆ ਜਾਏ। ਕਿਆ ਕਿਸੀ ਸੇ ਪ੍ਰੀਤ ਕਰਨੀ ਹੈ, ਕਿਆ ਕਿਸੀ ਸੇ ਬੈਰ, ਦਿਲ ਆਪਣੇ ਕੋ ਸਫਾ ਰਖਣਾ, ਦੁਰਮਤ ਦੂਰ ਭਗਾਏ, ਦੁਰਮਤ ਦੂਰ ਭਗਾਏ। ਭਜਨ ਕਰ ਬਾਵਰੇ, ਤੇਰਾ ਜਨਮ ਬਿਰਥਾ ਚਲਿਆ ਜਾਏ, ਤੇਰਾ ਜਨਮ ਬਿਰਥਾ ਚਲਿਆ ਜਾਏ। ਮਾਇਆ ਜਾਲ ਜਬਰ ਹੈ ਭਾਰੀ, ਫਸਿਆ ਸਭ ਸੰਸਾਰ। ਛੁੱਟਨੇ ਕਾ ਕੋਈ ਜਤਨ ਤੂੰ ਕਰ ਲੈ, ਸਤਿਗੁਰ ਰਹੇ ਸਮਝਾਏ, ਸਤਿਗੁਰ ਰਹੇ ਸਮਝਾਏ। ਭਜਨ ਕਰ ਬਾਵਰੇ, ਤੇਰਾ ਜਨਮ ਬਿਰਥਾ ਚਲਿਆ ਜਾਏ, ਤੇਰਾ ਜਨਮ ਬਿਰਥਾ ਚਲਿਆ ਜਾਏ। ਈਸ਼ਰ ਦਾਸ ਗੁਰੂ ਭਜ ਹਰ ਦਮ, ਏਕ ਪਲਕ ਨਾ ਭੂਲ। ਨਾ ਭੂਲ ਭੂਲ। ਮਦਨੀ ਦ ਮਰੇ ਨੀ ਰੇ ਸਾ ਨੀ ਧ ਨੀ ਰੇ ਸਾ, ਮਦਨੀ ਰੇ ਸਾ, ਸਰੇ ਗ ਮ ਗ ਰੇ ਸਾ ਰੇ ਨੀ ਰੇ ਸਾ ਨੀ ਧ ਨੀ ਧ ਪ ਮ ਪ ਮ ਗ ਰੇ ਗ ਮ ਪ ਮ ਗ ਰੇ ਗ ਰੇ ਸਾ। ਬੰਦੀ ਛੋੜ ਗੁਰੂ ਭਜ ਹਰ ਦਮ, ਏਕ ਪਲਕ ਨਾ ਭੂਲ।
और तरफ से सुरत हटा कर शब्द में रहो समाए, शब्द में रहो समाए। भजन कर बावरे तेरा जन्म बिरथा चलिया जाए, तेरा जन्म बिरथा चलिया जाए। भजन कर बावरे तेरा जन्म बिरथा चलिया जाए, तेरा जन्म बिरथा चलिया जाए, तेरा जन्म बिरथा चलिया जाए। ਸਤ ਸਾਹਿਬ ਜੀ।
ਮਿਹਰਬਾਨ ਕੇ ਸਤ ਕਾਮ ਕੋ, ਸਭ ਸੰਤਾਂ ਕੇ ਭੇਖ ਭਗਵਾਨ ਕੋ, ਨਾਮ ਤੁਮਾਰੇ ਕੋ। ਬੋਲੋ ਸਾਧੂ ਸਤ ਸਾਹਿਬ, ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ। ਸਤ ਸਾਹਿਬ, ਹੁਕਮ ਮਹਾਰਾਜ ਜੀ ਕਾ। ਸਤ ਸਾਹਿਬ।
ਤੂੰ ਹੀ ਬੰਦੀ ਛੋੜ ਦਾ ਆਸਰਾ ਇੱਕ ਤੂੰ ਹੀ, ਤੇਰੇ ਬਾਝ ਨਾ ਆਪਣਾ ਹੋਰ ਸਾਈਆਂ, ਤੇਰੇ ਬਾਝ ਨਾ ਆਪਣਾ ਹੋਰ ਸਾਈਆਂ। ਯਾਦ ਉਸ ਮਾਲਕ ਦੀ ਨਿਤ ਸਾਨੂੰ, ਜਿਹੜਾ ਮਾਣ ਹੈ ਆਸਾਨ ਮਾਣਿਆਂ ਦਾ, ਪਰਮ ਭਗਤੀ ਗਿਆਨ ਔਰ ਜੋਗ ਬਖਸ਼ੇ, ਉਹ ਵੀ ਤਾਣ ਹੈ ਆਸਾਨ ਤਾਣਿਆਂ ਦਾ। ਕੌਣ ਜਾਣਦਾ ਸੀ ਅਸਾਂ ਅੱਜ ਜਾਣੂ, ਕੋਈ ਭੇਤ ਨਾ ਤੇਰਿਆਂ ਭਾਣਿਆਂ ਦਾ, ਈਸ਼ਰ ਦਾਸ ਦੀ ਓੜ ਨਿਭਾ ਛੱਡੀ, ਬੰਦੀ ਛੋੜ ਦੀ ਓੜ ਨਿਭਾ ਛੱਡੀ। ਤੂੰ ਹੀ ਮਾਲਕ ਹੈ ਸੰਤਾਂ ਦਿਆਂ ਲਾਣਿਆਂ ਦਾ, ਤੂੰ ਹੀ ਮਾਲਕ ਹੈ ਸੰਤਾਂ ਦਿਆਂ ਲਾਣਿਆਂ ਦਾ। ਸਾਹਿਬ ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ। ਮਿਹਰਬਾਨ ਕੇ ਸਤ ਧਾਮ ਕੋ ਸਭ ਸੰਤਾਂ ਕੇ ਪੇਖ ਭਗਵਾਨ ਕੋ ਨਾਮ ਤੁਹਾਰੇ ਕੋ। ਬੋਲੋ ਸਾਰੋ ਸਤ ਸਾਹਿਬ। ਗੁਰੂ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤ ਸਾਹਿਬ। ਮਹਾਰਾਜ ਜੀ ਕਾ ਸਤ ਸਾਹਿਬ।
ਦਾਸ ਜੀ ਕੀ ਸਤ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤ ਸਾਹਿਬ। ਡੇਰਾ ਸਾਹਿਬ ਦੁਆਰ ਤਾਰਾਗੜ੍ਹ ਵਿਖੇ, ਜਿਸ ਦੀ ਸਥਾਪਨਾ ਸੰਤ ਕਿਰਪਾਲ ਦਾਸ ਜੀ ਨੇ ਕੀਤੀ ਸੀ, ਦਰਬਾਰ ਸਤਿਗੁਰੂ ਈਸ਼ਰ ਦਾਸ ਜੀ ਮਹਾਰਾਜ ਵਿਖੇ ਅੱਸੀਵਾਂ ਬਰਸੀ ਸਮਾਗਮ ਬੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਦੂਰ ਦੁਰਾਡੇ ਤੋਂ ਪਤਵੰਤੇ ਸੱਜਣ, ਸੰਗਤਾਂ, ਮਹਾਂਪੁਰਸ਼ ਸ਼ਾਮਲ ਹੋਏ ਤੇ ਉਹਨਾਂ ਨੇ ਆਪਣੇ ਪ੍ਰਵਚਨ ਰਾਹੀਂ ਲੋਕ ਸਾਂਝੀਵਾਲਤਾ ਦਾ, ਪਰਮਾਤਮਾ ਦਾ ਨਾਮ ਜਪਣ ਦਾ, ਦਸਾਂ ਨਹੁੰਆਂ ਦੀ ਕਿਰਤ ਕਰਨ ਦਾ, ਵੰਡ ਕੇ ਛਕਣ ਦਾ ਸ਼ੁਭ ਉਪਦੇਸ਼ ਦਿੱਤਾ। ਸਾਰੇ ਪਰਮਾਤਮਾ ਦੇ ਹਾਂ, ਇੱਕ ਹੀ ਅਕਾਲ ਪੁਰਖ ਦੇ ਹਾਂ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਸ ਸ਼ੁਭ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਬੋਲੋ ਸਾਧੂ ਬੰਦੀ ਛੋੜ ਮਹਾਰਾਜ ਈਸ਼ਰ ਦਾਸ ਜੀ ਕੀ ਸਤਿ ਸਾਹਿਬ। ਮਹਾਰਾਜ ਜੀ ਦਾ ਸਤਿ ਸਾਹਿਬ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।